ਬੈਠੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪਾਰਟੀ ਦੇ ਹਲਕਾ ਇੰਚਾਰਜ ਜੱਗਾ ਜੀ, ਸਾਡਾ ਜ਼ਿਲ੍ਹਾ ਪ੍ਰਧਾਨ ਢਿੱਲੋਂ ਸਾਹਿਬ, ਬਾਦਲ ਸਾਹਿਬ, ਚੇਅਰਮੈਨ ਸਾਹਿਬ, ਸਾਬਕਾ ਚੇਅਰਮੈਨ ਸਾਹਿਬ, ਸਾਰੇ ਜਿੰਨੇ ਸਾਡੇ ਬਲਾਕ ਪ੍ਰਧਾਨ, ਪਾਰਟੀ ਦੇ ਆਗੂ ਆਏ ਆ, ਬਹੁਤ ਵਧੀਆ ਮੀਟਿੰਗਾਂ ਜਿਹੜੀਆਂ ਉਹ ਕਰਵਾਈਆਂ। ਅੱਜ ਮਜੀਠੇ ਦੇ ਵਿੱਚੋਂ ਜਿੰਨਾ ਪਿਆਰ ਮਿਲਿਆ, ਜਿੰਨਾ ਸਤਿਕਾਰ ਮਿਲਿਆ, ਆਪਾਂ ਲਾਜ਼ਮੀ ਅੱਜ ਹਰ ਬੰਦੇ ਨੇ ਕਿਹਾ ਕਿ ਅਸੀਂ ਮਜੀਠਾ ਜਿੱਤ ਕੇ ਰਹਾਂਗੇ। ਕੋਈ ਬਸ ਮੈਂ ਤੁਹਾਨੂੰ ਕਹਿਣਾ ਹੈ ਕਿ ਜਦੋਂ ਬਾਈ ਦੀ ਇਲੈਕਸ਼ਨ ਸੀਗੀ, ਇੱਕੀ ਦੀ ਇਲੈਕਸ਼ਨ ਵਿੱਚ, ਇੱਕੀ ਦੇ ਵਿੱਚ ਅਸੀਂ ਸਾਡੀ ਪਾਰਟੀ ਦੇ ਸਾਰੇ ਜਿੰਨੇ ਵਰਕਰ ਸੀਗੇ, ਪਾਰਟੀ ਦੇ ਸਾਡੇ ਪ੍ਰਧਾਨ ਜਿੰਨੇ ਵੀ ਸੀਗੇ, ਸਾਰਿਆਂ ਨੇ ਉਦੋਂ ਜਦੋਂ ਡੋਰ ਟੂ ਡੋਰ ਕਰਦੇ ਸੀ, ਕੰਧਾਂ ਦੇ ਜਦੋਂ ਨਾਅਰੇ ਪੈਂਦੇ ਸੀਗੇ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਜੀ ਨੂੰ, ਔਰ ਅਸੀਂ ਇਹ ਨਾਅਰਾ ਦਿੱਤਾ ਔਰ ਪੰਜਾਬ ਦੇ ਲੋਕਾਂ ਨੇ ਇੱਕ ਵੱਡਾ ਸਿਆਸੀ ਮੌਕਾ ਦਿੱਤਾ। ਬਾਨਵੇਂ ਐਮਐਲਏ ਜਿਤਾ ਕੇ ਅਸੈਂਬਲੀ ਵਿੱਚ ਭੇਜਿਆ ਤੇ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ। ਅਸੀਂ ਉਹਨਾਂ ਦੇ ਕੈਬਨਿਟ ਵਿੱਚ ਸ਼ਾਮਲ ਹੋਏ। ਬਸ ਮੈਂ ਤੁਹਾਨੂੰ ਇਹ ਕਹਿਣਾ ਕਿ ਹੁਣ ਅਰਵਿੰਦ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ ਮੈਨੂੰ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਟਿਕਟ ਦੇ ਕੇ ਤੁਹਾਡੀ ਸੇਵਾ ਵਾਸਤੇ ਭੇਜਿਆ ਔਰ ਮੈਂ ਖੁਸ਼ ਨਸੀਬ ਹੈ ਕਿ ਮੈਨੂੰ ਗੁਰੂ ਰਾਮਦਾਸ ਜੀ ਦੀ ਨਗਰੀ ਦੀ ਸੇਵਾ ਕਰਨ ਦਾ ਮੌਕਾ ਮਿਲੂਗਾ, ਤੁਹਾਡੇ ਨਾਲ ਕੰਮ ਕਰਨ ਦਾ। ਪਾਰਟੀ ਵਰਕਰਾਂ ਨੇ ਪਹਿਲਾਂ ਬਹੁਤ ਕੰਮ ਕੀਤਾ ਸੀ ਸਾਰਿਆਂ ਨੇ, ਪਰ ਹੁਣ ਇੱਕ ਹੋਰ ਮੌਕਾ ਮਿਲੂਗਾ। ਬਸ ਮੈਂ ਤੁਹਾਨੂੰ ਕਹਿਣਾ ਕਿ ਜਦੋਂ ਅਸੀਂ ਵੋਟਾਂ ਮੰਗ ਰਹੇ ਸੀਗੇ, ਉਦੋਂ ਅਰਵਿੰਦ ਕੇਜਰੀਵਾਲ ਜੀ ਨੇ ਤੇ ਭਗਵੰਤ ਮਾਨ ਜੀ ਨੇ ਜਿਹੜੀ ਪਹਿਲੀ ਗਰੰਟੀ ਦਿੱਤੀ ਸੀਗੀ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਬਿਜਲੀ ਦੇ ਬਿੱਲ ਜਿਹੜੇ ਆ ਉਹ ਮਾਫ ਕਰਾਂਗੇ, ਔਰ ਬਿਜਲੀ ਦੇ ਬਿੱਲ ਉਸ ਸਮੇਂ ਬਹੁਤ ਜ਼ਿਆਦਾ ਸੀਗੇ। ਸਰਕਾਰ ਬਣਦਿਆਂ ਸਾਰ ਮਾਨ ਸਾਹਿਬ ਨੇ ਸਭ ਤੋਂ ਪਹਿਲਾਂ ਬਿਜਲੀ ਦੇ ਛੇ ਸੌ ਯੂਨਿਟ ਮਾਫ ਕੀਤੇ ਅਤੇ ਅੱਜ ਪੰਜਾਬ ਦੇ ਵਿੱਚ ਪਚਾਨਵੇਂ ਪਰਸੈਂਟ ਘਰਾਂ ਦੇ ਵਿੱਚ ਜ਼ੀਰੋ ਬਿੱਲ ਜਿਹੜਾ ਉਹ ਆ ਰਿਹਾ। ਉਹਦੇ ਤੋਂ ਬਾਅਦ ਅਸੀਂ ਦੂਜੀ ਗਰੰਟੀ ਜਦੋਂ ਦਿੱਤੀ, ਅਸੀਂ ਦੂਜੀ ਗਰੰਟੀ ਦਿੱਤੀ ਕਿ ਅਸੀਂ ਪੰਜਾਬ ਦੇ ਵਿੱਚ ਦਿੱਲੀ ਦੀ ਧਰਤੀ ਦੇ ਉੱਤੇ ਛੋਟੇ ਹਸਪਤਾਲ, ਜਿਹਨਾਂ ਨੂੰ ਮੁਹੱਲਾ ਕਲੀਨਿਕ ਕਹਿੰਦੇ, ਉਹ ਖੋਲਾਂਗੇ। ਇਸ ਵੇਲੇ ਮਾਨ ਸਾਹਿਬ ਨੇ ਦੋ ਸਾਲ ਦੇ ਵਿੱਚ ਅੱਠ ਸੌ ਪੈਂਹਠ ਮੁਹੱਲਾ ਕਲੀਨਿਕ ਜਿਹੜੇ ਉਹ ਖੋਲੇ। ਅਸੀਂ ਤੀਜੀ ਗਰੰਟੀ ਦਿੱਤੀ ਸੀਗੀ ਕਿ ਅਸੀਂ ਜਿਹੜਾ ਆਪਣੇ ਗਰੀਬ ਲੋਕਾਂ ਨੂੰ, ਆਮ ਲੋਕਾਂ ਦੇ ਬੱਚਿਆਂ ਨੂੰ ਵਧੀਆ ਤੇ ਫ੍ਰੀ ਪੜ੍ਹਾਈ ਦੇ ਦੇਣ ਵਾਸਤੇ ਇੱਕ ਬਹੁਤ ਵਧੀਆ ਸਕੂਲ ਜਿਹੜੇ ਪੰਜਾਬ ਵਿੱਚ ਬਣਾਵਾਂਗੇ। ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਵੀਹ ਸਕੂਲ ਆਫ ਐਮੀਨੈਂਸ ਜਿਹੜੇ ਆ, ਉਹ ਸੀਐਮ ਸਾਹਿਬ ਨੇ ਬਣਾਏ। ਅਸੀਂ ਚੌਥੀ ਗਰੰਟੀ ਇਹ ਦਿੱਤੀ ਸੀਗੀ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ ਔਰ ਅਸੀਂ ਕਰੀਬ ਤਰਤਾਲੀ ਹਜ਼ਾਰ ਨੌਕਰੀ ਦੋ ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਜਿਹੜਾ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਦਿੱਤੀ ਹੈ। ਅਸੀਂ ਕਿਹਾ ਸੀਗਾ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਮਾਨ ਸਾਹਿਬ ਨੇ ਪੰਦਰਾਂ ਹਜ਼ਾਰ ਮੁਲਾਜ਼ਮਾਂ ਨੂੰ ਜਿਹੜਾ ਉਹ ਪੱਕਿਆ ਕੀਤਾ। ਅਸੀਂ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਬਣੂਗੀ, ਸਰਕਾਰ ਤੁਹਾਡੇ ਦੁਆਰ ਤੇ ਆਊਗੀ। ਤੁਸੀਂ ਪਿਛਲੇ ਮਹੀਨਿਆਂ 'ਚ ਦੇਖਿਆ ਕਿ ਕਿੱਦਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੈਂਪ ਲੱਗੇ, ਕਿੱਦਾਂ ਸਾਡੇ ਅਫਸਰ ਆਏ, ਲੋਕਾਂ ਦੇ ਜਿਹੜੇ ਛੋਟੇ ਛੋਟੇ ਕੰਮ ਸੀ, ਜਿਹੜੇ ਕਚਹਿਰੀਆਂ ਕੋਰਟਾਂ ਵਿੱਚ ਧੱਕੇ ਖਾਣੇ ਪੈਂਦੇ ਸੀ, ਉਹ ਸਾਰੇ ਕੀਤੇ। ਔਰ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਆਟਾ ਦਾਲ ਦੀ ਹੋਮ ਡਿਲੀਵਰੀ ਕਰਾਂਗੇ, ਉਹ ਵੀ ਅਸੀਂ ਪਿਛਲੇ ਮਹੀਨੇ।
ਧਾਲੀਵਾਲ ਸਾਹਿਬ ਰੈਲੀ ਕਰਕੇ ਗਏ ਨੇ, ਕਿਸ ਰੂਪ 'ਚ ਵੇਖ ਰਹੇ ਹੋ ਤੁਸੀਂ?
ਇਹ ਜੀ ਸਾਡੀ ਨਾ ਪਾਰਟੀ ਵੱਲੋਂ ਜਿਵੇਂ ਹੁਕਮ ਸੀਗਾ ਵੀ ਪੰਜ ਪੰਜ ਪਿੰਡਾਂ ਦੀ ਇੱਕ ਮੀਟਿੰਗ ਜਿਹੜੀ ਆ ਉਹ ਅਰੇਂਜ ਕੀਤੀ ਜਾਵੇ। ਅਸੀਂ ਅੱਜ ਅੱਠ ਮੀਟਿੰਗਾਂ ਰਖਾਈਆਂ ਸੀ। ਪਹਿਲੀ ਜੱਜੀਆਣੀ ਸੀ, ਦੂਜੀ ਮਰੜੀ ਕਲਾਂ ਸੀ, ਤੀਜੀ ਕਾਦਰਾਬਾਦ ਸੀ, ਚੌਥੀ ਤਨੇਲ ਸੀ, ਪੰਜਵੀਂ ਚੋਗਾਵਾਂ ਸਾਧਪੁਰ ਸੀ, ਛੇਵੀਂ ਕੋਟ ਹਿਰਦੇ ਰਾਮ ਸੀ, ਸੱਤਵੀਂ ਨਾਗ ਕਲਾਂ ਤੇ ਨੰਗਲ ਪੰਨੂਆਂ ਤੇ ਅੱਠਵੀਂ ਮਜੀਠਾ ਲੋਕਲ ਦੀ ਸੀ। ਸੋਚ ਤੋਂ ਵੱਧ ਹੰਗਾਰਾ ਮਿਲਿਆ। ਉਧਰ ਤਨੇਲ ਤੇ ਚੋਗਾਵੇਂ ਵਾਲੇ ਮੀਂਹ ਪੈਣ ਦੇ ਮੀਂਹ ਦੇ ਬਾਵਜੂਦ ਲੋਕਾਂ ਨੇ ਬੈਠ ਕੇ ਸਾਡੇ ਜਿਹੜੇ ਧਾਲੀਵਾਲ ਸਾਹਿਬ ਦੇ ਵਿਚਾਰ ਸੁਣੇ। ਤੇ ਮੈਨੂੰ ਤੇ ਵੇਖੋ ਕੱਲ੍ਹ ਵੀ ਸੀ I D ਵਾਲਿਆਂ ਨੇ ਦੱਸਿਆ ਸੀ ਕਿ ਮਜੀਠਾ ਜਿਹੜਾ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਆ। ਅੱਗੇ ਅਸੀਂ ਵੀਹ ਬਾਈ ਹਜ਼ਾਰ ਤੇ ਤਕਰੀਬਨ ਹਰ ਇਲੈਕਸ਼ਨ ਹਾਰਦੇ ਸਾਂ, ਪਰ ਐਤਕੀ ਵਿਸ਼ਵਾਸ ਹੈ ਮੈਨੂੰ ਕਿ ਧਾਲੀਵਾਲ ਸਾਹਿਬ ਨੂੰ ਜਿਹੜੇ ਮਜੀਠੇ ਦੀ ਜਨਤਾ ਵਾ, ਆਮ ਆਦਮੀ ਪਾਰਟੀ ਦਾ ਬਟਨ ਇੱਕ ਜੂਨ ਨੂੰ ਦਬਾ ਕੇ ਧਾਲੀਵਾਲ ਸਾਹਿਬ ਨੂੰ ਜਿਤਾ ਕੇ ਭੇਜਣ।
ਅੱਛਾ, ਜਿੱਥੋਂ ਤੱਕ ਕਿਆਸ ਰਹੀਆਂ ਲਾ ਰਹੀਆਂ ਆ, ਕੁਝ ਆਪਣੀ ਅ, ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਹੈਗੇ ਆ ਉਹ ਟੁੱਟ ਕੇ ਬੀਜੇਪੀ 'ਚ ਜਾ ਰਹੇ ਆ, ਸੋ ਕਿੱਦਾਂ ਦਾ ਲੱਗਦਾ ਰਿਹਾ ਕਿ ਜੇ ਇਦਾਂ ਹੀ ਚੱਲਦਾ ਰਿਹਾ ਤਾਂ?
ਮੈਨੂੰ ਇੱਕ ਬੰਦਾ ਆਮ ਆਦਮੀ ਪਾਰਟੀ ਦੱਸੋ, ਗਏ ਸੀਗੇ ਉੱਥੋਂ ਆਮ ਆਦਮੀ ਪਾਰਟੀ ਦੇ ਵਰਿਆਮ ਤੋਂ ਚਾਰ ਮੈਂਬਰ, ਮੈਂ ਤਾਂ ਅਗਲੇ ਦਿਨ ਜਾ ਕੇ ਵਾਪਸ ਲੈ ਆਇਆ ਸਾਂ।
ਜੀ
ਅੱਜ ਕੋਈ ਉੱਥੇ ਚਿਹਰਾ ਵਿਖਾ ਜਿਹੜਾ ਨੇ ਰੈਲੀ 'ਚ ਹੈ। ਇਹ ਸਿਰਫ ਲੋਕਾਂ ਨੂੰ ਲਾਲਚ ਹੈ, ਜਿਹੜੇ ਲਾਲਚੀ ਲੋਕ ਨੇ।
ਜੀ।
ਸਾਡੇ ਵੀ ਐਵੇਂ ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਕਾਂਗਰਸ ਪਾਰਟੀ ਚੋਂ ਪਹਿਲਾਂ ਸਾਡੇ ਨਾਲ ਹੁੰਦੇ ਸੀ, ਉਦੋਂ ਵੀ ਸਾਡੇ ਕੋਲ ਲਾਲਚ ਕਰਾਉਂਦੇ ਸੀ ਪੂਰੇ। ਉਹ ਲਾਲਚ ਪੂਰਾ ਕਰਨ ਵੀ ਪਤਾ ਨਹੀਂ ਬੀਜੇਪੀ ਨੇ ਕੀ ਦੇ ਦੇਣਾ। ਜਿੰਨਾ ਵਿਰੋਧ ਬੀਜੇਪੀ ਦਾ ਹੋ ਰਿਹਾ, ਮੈਨੂੰ ਇੱਕ ਨਾਂ ਦੱਸ ਦੇ ਮੈਂ ਆਮ ਆਦਮੀ ਪਾਰਟੀ ਦਾ ਕਿਹੜਾ ਵਰਕਰ ਗਿਆ। ਠੀਕ ਹੈ, ਅਕਾਲੀ ਦਲ ਦੇ ਲੋਕਲ ਮਜੀਠੇ ਗਏ, ਮਜੀਠੇ ਚੋਂ ਕਾਂਗਰਸ ਦਾ ਜਿਹੜੇ ਮੇਰੇ ਨਾਲ ਸਾਥੀ ਸੀ ਜਾਂ ਆਮ ਆਦਮੀ ਪਾਰਟੀ ਸਾਥੀ, ਉਹਨਾਂ 'ਚ ਕੋਈ ਨਹੀਂ ਗਿਆ। ਇਹ ਸਿਰਫ ਭੁਲੇਖੇ ਪਾ ਰਹੇ।
ਅੱਛਾ, ਪਾਰ ਪਾਰਟੀ ਕਨਵੀਨਰ ਅ, ਕੇਜਰੀਵਾਲ ਸਾਹਿਬ ਅਜੇ ਵੀ ਜੇਲ੍ਹ ਦੇ ਵਿੱਚ ਬੰਦ ਨੇ, ਰਿਹਾਈ ਦਾ ਕੋਈ ਉਹਨਾਂ ਦਾ ਕੋਈ ਲੱਗ ਰਿਹਾ ਅਸਾਰ ਲੱਗ ਰਿਹਾ ਹੈ ਤੇ ਜਾਂ ਚੌਵੀ ਦੀ ਇਲੈਕਸ਼ਨ ਦੇ ਵਿੱਚ ਕੀ ਅਸਰ ਪਏਗਾ ਉਹਨਾਂ ਦੇ ਅੰਦਰ ਹੋਣ 'ਚ?
ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਜੀ।
ਜੀ।
ਜਿੱਦਣ ਸਾਡੇ ਆਏ ਨੇ ਆਪਣੇ ਸੰਜੇ ਸਿੰਘ ਜੀ, ਉੱਥੇ ਈਡੀ ਨੇ ਕੋਈ ਵੀ ਨਹੀਂ ਪ੍ਰੂਫ ਦਿੱਤਾ। ਕਿੱਥੇ ਗਈ ਈਡੀ ਦੇ ਪ੍ਰੂਫ?
ਹੁਣ ਈਡੀ ਕੋਈ ਪ੍ਰੂਫ ਨਹੀਂ, ਸਿਰਫ ਈਡੀ ਦੀ ਦੁਰਵਰਤੋਂ ਕਰ ਰਿਹਾ ਮੋਦੀ। ਮੋਦੀ ਨੂੰ ਦਿਸ ਰਿਹਾ, ਹਾਰ ਦਿਸ ਰਹੀ ਆ। ਅੱਗੇ ਤਾਂ ਅਸੀਂ ਕਹਿੰਦੇ ਹਾਂ ਪੰਜਾਬ 'ਚ ਇਹਨੂੰ ਕੋਈ ਨਹੀਂ ਲੱਭਣਾ ਤੇ ਹਰਿਆਣੇ 'ਚੋਂ, ਯੂਪੀ 'ਚ ਫੋਨ ਕੀਤਾ, ਯੂਪੀ 'ਚ ਮੋਦੀ ਨੂੰ ਮੋਦੀ ਨੂੰ ਕੋਈ ਨਹੀਂ ਲੱਭਣਾ। ਉੱਥੇ ਜਾਟ ਤੇ ਜਿੰਨੀਆਂ ਬਰਾਦਰੀਆਂ ਹੋਰ ਵੀ ਆ, ਉਹ ਸਾਰੇ ਇੱਕ ਮੁੱਠ ਹੋ ਗਿਆ। ਇਹਨਾਂ ਦਾ ਵਿਰੋਧ ਪਿੰਡਾਂ 'ਚ ਕਿੰਨਾ ਵਿਰੋਧ ਹੈ ਤੁਸੀਂ ਦੱਸੋ? ਕਿਸੇ ਪਿੰਡ ਜਾਣ ਦਿੰਦੇ ਨੇ, ਵੜਨ ਦੇਣ ਦੇ? ਇਹ ਸਿਰਫ ਇੱਕ ਇਹਨਾਂ ਨੇ, ਠੀਕ ਹੈ ਮੀਡੀਆ ਇਹਨਾਂ ਦਾ ਕੰਟਰੋਲ ਹੈ, ਗੋਦੀ ਮੀਡੀਆ ਦਾ ਕੰਟਰੋਲ ਹੈ, ਮੀਡੀਆ ਤੇ ਕਰਦੇ ਨੇ। ਫਿਰ ਇਹ ਕੀ ਕਰਦੇ ਨੇ, ਜਿਹੜੇ ਸਾਡੇ ਆ ਹੈ ਕਰ ਦਿੰਦੇ ਆ, ਸਾਡੀ ਜਿਹੜੀ ਲਾਈਕਿੰਗ ਹੈ ਉਹਨੂੰ ਘਟਾ ਦਿੰਦੇ ਆ।
ਜੀ।
ਇਸ ਵਧੀਆ ਤਰੀਕੇ ਨਾਲ ਕਰਨਾ, ਫੇਰ ਇਲੈਕਸ਼ਨ ਕਰਾਉਣ, ਪਤਾ ਲੱਗ ਜੂ ਇਹਨਾਂ ਦੇ ਪੱਲੇ ਕੀ ਆ ਤੇ ਆਮ ਆਦਮੀ ਪਾਰਟੀ ਦੇ ਪੱਲੇ ਕੀ ਆ।
ਕੀ ਲੱਗਦਾ ਕਿੰਨੇ ਕੁ ਸੀਟਾਂ ਪਰ ਆਮ ਆਦਮੀ ਪਾਰਟੀ ਨੂੰ ਇਸ ਵਾਰ ਮਿਲ ਸਕਦੀ ਹੈ?
ਵੀ ਅਸੀਂ ਸਾਡੇ ਸੀਐਮ ਭਗਵੰਤ ਮਾਨ ਜੀ ਨੇ ਨਾਅਰਾ ਦਿੱਤਾ ਵਾ ਵੀ ਇਸ ਵਾਰ ਜਿਹੜੀ ਤੇਰਾਂ ਜ਼ੀਰੋ। ਹਰਿਆਣੇ ਸਾਡਾ ਖਲੋਤਾ ਉਹ ਵੀ ਜਿੱਤ ਰਿਹਾ, ਦਿੱਲੀ ਸਾਡੀਆਂ ਜਿੱਤ ਰਹੀਆਂ ਵਾ, ਉੱਥੇ ਹੈ ਇੰਡੀਆ ਗੱਠਜੋੜ ਨਾਲ ਬਾਕੀ ਸਟੇਟਾਂ 'ਚ ਸਭ ਥਾਂ ਜਿੱਤ ਰਹੀ ਆ। ਐਤਕੀ ਮੋਦੀ ਨੂੰ ਪਤਾ ਲੱਗ ਜਾਣਾ। ਅਕਾਲੀ ਦਲ ਤੇ ਜਿਹੜਾ ਉਹ ਕਿਸੇ ਗਿਣਤੀ 'ਚ ਨਹੀਂ ਰਹਿ ਗਿਆ, ਉਹਨਾਂ ਕੋਲ ਅੱਜ ਕੈਂਡੀਡੇਟ ਨਹੀਂ ਪੂਰੇ ਹੁੰਦੇ।
ਜੀ।
ਅੱਜ
ਕਾਂਗਰਸ ਨੇ ਜੋ ਕਿੰਨੇ ਥਾਵਾਂ 'ਤੇ ਵੰਡੀ, ਕਿੰਨੇ ਸੀਐਮ ਹੈ ਕਾਂਗਰਸ ਦੇ?
ਜੀ।
ਇਹ ਜਿਹੜਾ ਕਾਂਗਰਸ ਦਾ ਐਮਪੀ ਆ, ਦੱਸੋ ਸਾਢੇ ਸੱਤ ਸਾਲ 'ਚ ਇਹਨੇ ਮਜੀਠੇ 'ਚ ਕੀ ਕੀਤਾ? ਕੋਈ ਗ੍ਰਾਂਟ ਦਿੱਤੀ? ਮੈਂ ਕਾਂਗਰਸ ਦਾ ਹਲਕਾ ਇੰਚਾਰਜ ਸੀਗਾ, ਉਸ ਤੋਂ ਬਾਅਦ ਮੈਂ ਆਮ ਪਾਰਟੀ 'ਚ ਆਇਆ ਤਾਂ ਆਮ ਪਾਰਟੀ ਦਾ ਹਲਕਾ ਇੰਚਾਰਜ ਆ। ਇਹਨੇ ਕਾਂਗਰਸ 'ਚ ਸੱਤ ਸਾਲ ਨੂੰ ਪੁੱਛੋ ਇੱਕ ਗ੍ਰਾਂਟ ਦਿੱਤੀ ਆ? ਇਹ ਸਿਰਫ ਭਰਮਾਉਂਦੇ ਆ ਲੋਕਾਂ ਨੂੰ, ਗੁੰਮਰਾਹ ਕਰਦੇ, ਪਰ ਐਤਕੀ ਲੋਕਾਂ ਗੁੰਮਰਾਹ ਨਹੀਂ ਹੋਣਾ।
ਜੀ। ਔਰ ਅ, ਅੱਜ ਬੀਜੇਪੀ ਦੇ ਵਰਕਰ ਜਿਹੜੇ ਸੀ ਉਹ ਇਕੱਠੇ ਹੋਏ ਆ, ਉਹਨਾਂ ਦੇ ਜਿਹੜੇ ਐਮਪੀ ਬਣਨ ਵਾਲੇ ਨੇ ਉਹਨਾਂ ਨੂੰ ਵੀ ਗ੍ਰੀਨ ਪੈਲੇਸ 'ਚ ਬੁਲਾਇਆ ਗਿਆ ਔਰ ਅ, ਕਾਂਗਰਸ ਦਾ ਅ, ਜਾਂ ਕਿਸਾਨ ਜਥੇਬੰਦੀਆਂ ਦਾ ਜਾਂ ਕਾਫੀ ਉੱਥੇ ਵਿਰੋਧ ਵੇਖਣ ਨੂੰ ਮਿਲਿਆ, ਹੋਰ ਵੀ ਜਥੇਬੰਦੀਆਂ ਨੇ ਵਿਰੋਧ ਕੀਤਾ। ਸੋ ਕਿੱਦਾਂ ਲੱਗ ਰਿਹਾ ਹੈ ਕਿ ਕੀ ਸ- ਅ, ਹਾਲਾਤ ਹੋਣਗੇ ਬੀਜੇਪੀ ਦੀ ਮਜੀਠੇ ਹਲਕੇ 'ਚ?
ਮਜੀਠੇ ਹਲਕੇ 'ਚ ਇਹਨਾਂ ਦੇ ਕੈਂਡੀਡੇਟ ਨੂੰ ਪਹਿਲੋਂ ਪਈ ਸੀ ਸਿਰਫ ਸੋਲਾਂ ਸੌ ਵੋਟ।
ਜੀ।
ਜੇ ਹੁਣ ਟੁੱਟ ਕੇ ਜਾ ਰਹੀ ਹੈ, ਅਕਾਲੀ ਦਲ ਦੀ ਵੋਟ ਜਾ ਰਹੀ ਹੈ, ਇਹ ਇਹਨਾਂ ਦੀ ਆਪਸ ਵਿੱਚ ਮਿਲੀ ਭੁਗਤ ਹੈ ਤੇ ਅੰਦਰੋਂ ਇਕੱਠੇ ਨੇ।
ਜੀ।
ਅਸੀਂ ਤੁਹਾਨੂੰ ਵਾਅਦੇ ਨਾਲ ਕਹਿੰਦੇ ਆ ਕਿ ਮਜੀਠੇ ਹਲਕੇ 'ਚ ਕੋਈ ਬੀਜੇਪੀ ਦਾ ਵਕਾਰ ਨਹੀਂ ਗਾ। ਠੀਕ ਹੈ, ਸ਼ਹਿਰਾਂ 'ਚ ਹੈਗਾ, ਸ਼ਹਿਰਾਂ 'ਚ ਵੀ ਚੌਕ ਨਹੀਂ ਮੁਕਾਬਲਾ ਵਾ। ਜਿਹੜਾ ਮਜੀਠੇ ਹਲਕੇ 'ਚ ਆ ਮੁਕਾਬਲਾ ਜਿਹੜਾ ਵਾ ਆਮ ਆਦਮੀ ਪਾਰਟੀ ਦਾ, ਉਹ ਅਕਾਲੀ ਦਲ ਨਾਲ ਆ।
ਸੋ ਕੀ ਸੁਨੇਹਾ ਦੇਣਾ ਚਾਹੁੰਦੇ ਪਾਰਟੀ ਵਰਕਰਾਂ ਨੂੰ ਤੇ ਔਰ ਆਪਣੀ ਆਮ ਜਨਤਾ ਨੂੰ?
ਮੈਂ ਤੇ ਸਾਰਿਆਂ ਨੂੰ ਇਹ ਮੈਸੇਜ ਦੇਣਾ, ਮੈਂ ਅੱਜ ਵੀ ਇੱਥੇ ਬੋਲਿਆ, ਤੁਸੀਂ ਸੁਣਿਆ ਹੋਣਾ ਵਾ ਕਿ ਅਸੀਂ ਤੇਰਾਂ ਚੋਂ ਬਾਰਾਂ ਸੀਟਾਂ ਜਿੱਤਦੇ ਰਹੇ ਹਾਂ ਮੰਤਰੀ ਦੇ ਹੁੰਦਿਆਂ ਅਕਾਲੀ ਦਲ ਦੇ। ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਸੱਤ ਦੀ ਇਲੈਕਸ਼ਨ ਸੀ, ਉਹ ਅਸੀਂ ਮਜੀਠਾ ਲੋਕਲ ਸੱਤ ਸੌ ਵੋਟ ਨਾਲ ਜਿੱਤੇ ਸਾਂ। ਉਸ ਤੋਂ ਬਾਅਦ ਬਿਕਰਮ ਨੇ ਜਦੋਂ ਆਈ ਕਮੇਟੀ ਇਲੈਕਸ਼ਨ, ਇਹਨੇ ਧੱਕਾ ਕਰਕੇ ਸੱਤ ਸਾਡੇ ਜਿਹੜੇ ਕਾਗਜ਼ ਰਿਜੈਕਟ ਕਰਤੇ, ਫਿਰ ਛੇ ਸਾਨੂੰ ਵੈਸੇ ਛੱਡਣੀਆਂ ਪਈਆਂ। ਉਸ ਤੋਂ ਬਾਅਦ ਇਹਦੀ ਏਡੀ ਛੋਟੀ ਸੋਚ ਆ ਵੀ ਇਹਦੇ ਆਖੇ ਲੱਗਦੇ ਸੀ ਕਿ ਸਾਰਾ ਕਾਂਗਰਸ ਵਿੱਚ ਵੀ ਇਹਦਾ ਚਾਚਾ ਹੀ ਸੀਐਮ ਸੀਗਾ। ਇਹ ਡੀਸੀ ਸਾਹਿਬ ਨੂੰ ਕਹਿ ਕੇ ਤੇ ਵੋਟਾਂ ਇੱਕ ਵਾਰਡ ਦੀਆਂ ਦਸ ਵਾਰਡ 'ਚ, ਦਸ ਵਾਰਡ ਦੀਆਂ ਤਿੰਨ ਵਾਰਡ 'ਚ, ਤਿੰਨ ਵਾਰਡ ਦੀਆਂ ਪੰਜ ਵਾਰਡ 'ਚ ਉਹ ਵੋਟ ਪਾਉਣ ਜਾਂਦੇ। ਜਦੋਂ ਵੋਟ ਪਾਉਣ ਲੱਗਦੇ ਤਾਂ ਵੋਟ ਨਹੀਂ ਹੁੰਦੀ, ਫਿਰ ਲੋਕ ਸਭ ਮਤਲਬ ਬਹੁਤ ਘਟੀਆ ਰਾਜਨੀਤੀ ਕਰਦਾ ਇਹ ਬੰਦਾ। ਪਾਵਰ ਇਹਦੇ ਕੋਈ
ਕਹਿਣ ਦਾ ਮਤਲਬ ਹੈ ਲੋਕਾਂ ਨੂੰ ਖੱਜਲ ਖਰਾਬ ਕੀਤਾ ਗਿਆ।
ਖੱਜਲ ਖਰਾਬ ਕਰਦਾ ਜੀ, ਬਿਲਕੁਲ ਕਰਦਾ। ਮੈਂ ਤੇ ਅੱਜ ਵੀ ਕਹਿੰਦਾ, ਮੈਂ ਹੁਣ ਹਲਕਾ ਇੰਚਾਰਜ ਬਣਿਆ, ਮੈਂ ਇਲੈਕਸ਼ਨ ਤੋਂ ਬਾਅਦ ਐ ਵੇਖਿਓ ਜਿਹੜੀ ਹਲਕੇ ਦੀ ਜਿਹੜੀ ਆਪਣੀ ਹੈਗੀਆਂ ਨੇ ਲਿਸਟਾਂ, ਅੱਜ ਵੀ ਦਸ ਹਜ਼ਾਰ ਵੋਟ ਇਹਨੇ ਜਾਲੀ ਬਣਾਈ ਆ ਵਿਕਰਮ ਨੇ, ਜਿਹੜੀ ਨਹੀਂ ਹੀ ਕੱਟੀ ਗਈ। ਮੈਂ ਕਾਂਗਰਸ ਦੇ ਕਹਿੰਦਾ ਰਿਹਾ ਆਪਣੇ ਇੱਥੇ ਮੰਤਰੀਆਂ ਨੂੰ, ਸਾਰਿਆਂ ਨੂੰ ਕਹਿੰਦਾ ਵੀ ਮੰਤਰੀ ਇਹਦੇ ਨਾਲ ਰਲੇ ਸੀਗੇ। ਦਸ ਹਜ਼ਾਰ ਇਹਨੇ ਜਾਲੀ ਵੋਟ ਬਣਾਈ, ਅੱਜ ਦਸ ਹਜ਼ਾਰ ਕੱਟੀ ਜਾਵੇ, ਇਹ ਬੁਰੀ ਤਰ੍ਹਾਂ ਹੱਲ ਹੋਊਗਾ ਇੱਥੋਂ। ਅੱਜ ਤੋਂ ਬਾਅਦ ਇਲੈਕਸ਼ਨ ਤੋਂ ਮੈਂ ਕਟਾਉਣੀ ਆ। ਮੇਰੀ ਉੱਤੇ ਸੀਐਮ ਸਾਹਿਬ ਸਾਰਿਆਂ ਨਾਲ ਗੱਲ ਹੋਈ ਆ, ਕਿਉਂਕਿ ਹੁਣ ਤੇ ਇੱਕਦਮ ਜਦੋਂ ਮੈਂ ਬਣਿਆ ਹਲਕਾ ਜਾਂ ਇਲੈਕਸ਼ਨ ਅਨਾਉਂਸ ਹੋ ਗਈ, ਉਹਦੇ ਵਿੱਚ ਕੁਝ ਕਰ ਨਹੀਂ ਸਕਦੇ, ਘੱਟ ਵੱਧ ਨਹੀਂ ਕੋਈ ਹੋ ਸਕਦੀ, ਨਵੀਆਂ ਵੋਟਾਂ ਜ਼ਰੂਰ ਬਣਨੀਆਂ।
ਜੀ
ਪਰ ਇਸ ਤੋਂ ਬਾਅਦ ਮੈਂ ਏਡੀ ਫੇਅਰ ਲਿਸਟ ਲਿਆਉਂਗਾ, ਭਾਵੇਂ ਮੈਨੂੰ ਕਿਤੇ ਵੀ ਜਾਣਾ ਪਏ, ਤੇ ਉਸ ਤੋਂ ਬਾਅਦ ਇਹਨਾਂ ਕੋਲ ਇਲੈਕਸ਼ਨ ਲੜ ਕੇ ਵੇਖੇ। ਹੁਣ ਵੀ ਐਤਕੀ ਵੀ ਇਹਨੂੰ ਜਵਾਬ ਮਿਲੂਗਾ।
ਜੀ, ਓਕੇ।